ਤਾਂ ਉੱਧਰ ਲੁਧਿਆਣਾ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਵੱਡਾ ਖੁਲਾਸਾ ਕੀਤਾ ਹੈ। ਉਹਨਾਂ ਕਿਹਾ ਕਿ ਦਸ ਦਿਨ ਪਹਿਲਾਂ ਕੁਝ ਨਸ਼ਾ ਤਸਕਰਾਂ ਨੂੰ ਆਇਡੈਂਟੀਫਾਈਡ ਕੀਤਾ ਗਿਆ ਸੀ ਤੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਚੇਂਜ ਕਰਦੇ ਹੋਏ ਹੋਰ ਵੀ ਪ੍ਰਭਾਵਸ਼ਾਲੀ ਬਣਾਉਣ ਦੇ ਲਈ ਚਾਰ ਤੋਂ ਸੱਤ ਵਜੇ ਤੱਕ ਰੇਡ ਦਾ ਸਮਾਂ ਰੱਖਿਆ। ਇਸੇ ਤਹਿਤ ਅੱਜ ਸਵੇਰੇ ਤੜਕਸਾਰ ਹੋਈ ਰੇਡ ਦੇ ਵਿੱਚ ਪੱਚੀ ਬੰਦਿਆਂ ਦੇ ਘਰ ਉੱਤੇ ਛਾਪੇਮਾਰੀ ਕੀਤੀ ਗਈ ਸੀ। ਉਹਨਾਂ ਕਿਹਾ ਕਿ ਹੈਬੋਵਾਲ ਸਮੇਤ ਜਵਾਹਰ ਨਗਰ ਕੈਂਪ ਦੇ ਵਿੱਚ ਇਹ ਛਾਪੇਮਾਰੀ ਕੀਤੀ ਹੈ। ਇਸ ਦੌਰਾਨ ਅੱਠ ਬੰਦੇ ਫਰਾਰ ਹੋ ਗਏ ਨੇ। ਉਹਨਾਂ ਕਿਹਾ ਕਿ ਸਭ ਕਿਰਾਏ ਦੇ ਮਕਾਨਾਂ ਦੇ ਵਿੱਚ ਰਹਿੰਦੇ ਸਨ, ਇਹਨਾਂ ਦੀ ਕੋਈ ਵੈਰੀਫਿਕੇਸ਼ਨ ਵੀ ਨਹੀਂ ਹੈ। ਉਹਨਾਂ ਕਿਹਾ ਕਿ ਵੈਰੀਫਿਕੇਸ਼ਨ ਵੀ ਕਿਸੇ ਹੋਰ ਦੇ ਨਾਮ ਤੋਂ ਕਰਵਾਈ ਹੈ। ਉਹਨਾਂ ਕਿਹਾ ਕਿ ਇਸ ਨੂੰ ਲੈ ਕੇ ਜਿੱਥੇ ਮਕਾਨ ਮਾਲਕਾਂ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਤੇ ਉੱਥੇ ਹੀ ਨਸ਼ਾ ਤਸਕਰਾਂ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ।
ਸੋ ਆਪਰੇਸ਼ਨਸ ਕੈਸੋ ਮਤਲਬ ਕਿ ਤੁਸੀਂ ਕੋਰਡਨ ਕਰ ਲਓ, ਘਰ ਘਰ ਜਾ ਕੇ ਸਰਚ ਕਰੋ, ਕੁਝ ਮਿਲੇ ਨਾ, ਅਹ ਲੋਕੀ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ ਉਹ ਤੋਂ ਥੋੜੇ ਜੇ ਸਤਰਕ ਹੋ ਜਾਏਂ, ਫੋਨ ਨੰਬਰ ਚੇਂਜ ਕਰ ਲੈਣ, ਆਪਣੀ ਰਿਹਾਇਸ਼ ਚੇਂਜ ਕਰ ਲੈਣ, ਆਪਣੇ ਨਾਂ ਤੇ ਜਿਹੜੀ ਪ੍ਰਾਪਰਟੀ ਹੈ, ਮੂਵੇਬਲ ਇਮੂਵੇਬਲ ਪ੍ਰਾਪਰਟੀ ਜਿਹੜੀ ਹੈ, ਉਹ ਆਪਾਂ ਨਾ ਪ੍ਰੈਸ ਨੋਟ ਨਹੀਂ ਦੇ ਰਹੇ ਇਸ ਚੀਜ਼ ਦਾ, ਤੋ you right yourself ਕਿ ਮੂਵੇਬਲ ਇਮੂਵੇਬਲ ਪ੍ਰਾਪਰਟੀ ਜਿਹੜੀ ਹੈ ਉਹ ਚੇਂਜ ਕਰ ਲੈਣ, ਅ ਆਪਣੀ ਠਹਿਰ ਬਦਲ ਲੈਣ, ਆਪਣਾ ਮੋਡਸ ਆਪਰੈਂਡੀ ਬਦਲ ਲੈਣ, ਆਪਣਾ ਇਲਾਕਾ ਬਦਲ ਲੈਣ, ਆਪਣੇ ਕਲਾਇੰਟਸ ਹੋ ਗਏ, ਸਪਲਾਇਰਸ ਹੋ ਗਏ, ਉਹਨਾਂ ਨੂੰ ਬਦਲ ਲੈਣ। ਕੈਸੋ ਆਪਰੇਸ਼ਨ ਜਿਹੜਾ ਹੈ ਉਹ ਥੋੜਾ ਜਿਹਾ ਆਪਾਂ ਚੇਂਜ ਕੀਤਾ ਹੈ। Now what we are doing is we are targeting specific people. ਜਿਵੇਂ ਸਾਡੇ ਕੋਲ ਲਿਸਟਸ ਹੈ, ਇਨਫੋਰਮ ਇੱਕ ਤਾਂ ਹੈ ਇਨਫੋਰਮੇਸ਼ਨ, ਇਨਫੋਰਮੇਸ਼ਨ ਬੇਸ ਤੇ ਸਾਡੀ ਆਪਣੀ ਇਨਫੋਰਮੇਸ਼ਨ ਬੇਸ ਤੇ ਲਿਸਟ ਬਣ ਜਾਂਦੀ ਹੈ, ਕੁਝ ਤੁਹਾਡੀ ਇਨਫੋਰਮੇਸ਼ਨ ਹੁੰਦੀ ਹੈ, ਲਿਸਟ ਬਣ ਜਾਂਦੀ ਹੈ, ਕੁਝ ਫੈਕਚੁਅਲ ਲਿਸਟ ਹੁੰਦੀ ਹੈ ਕਿ ਵੀ ਇਹ ਬੰਦਾ ਹੈ, ਛੇ ਪਰਚੇ ਦਰਜ ਹੈ ਇਹਦੇ ਤੇ, ਇਹ ਫੈਕਟ ਇਹ ਫੈਕਟ ਹੈ। ਤੇ ਤਿੰਨ ਚਾਰ ਤਿੰਨ ਚਾਰ ਤਰ੍ਹਾਂ ਦੀ ਲਿਸਟ ਹੁੰਦੀ ਹੈ। ਇੱਕ ਇੰਟੈਲੀਜੈਂਸ ਬੇਸਡ ਲਿਸਟ, ਇੰਟੈਲੀਜੈਂਸ ਮਤਲਬ ਸਾਡੀ ਇੰਟੈਲੀਜੈਂਸ, ਹੈੱਡਕੁਆਟਰ ਦੀ ਇੰਟੈਲੀਜੈਂਸ। ਦੂਜੀ ਫੈਕਚੁਅਲ ਲਿਸਟ ਜਿਹੜੇ ਪਰਚੇ ਦਰਜ ਹੈ। ਤੀਜੀ ਜਿਹੜਾ ਪਬਲਿਕ ਸਾਨੂੰ ਦੱਸਦੀ ਹੈ, ਪਬਲਿਕ 'ਚ ਮੇਨ ਤੁਸੀਂ ਆਉਂਦੇ ਹੋ। We decide upon it. ਹਰ ਹਫਤੇ ten days we'll target twenty-five to fifty people. Target target ਕਿਵੇਂ ਹੋਊਗਾ? ਸਪੈਸ਼ਲ ਬ੍ਰਾਂਚ ਦਾ ਇੱਕ ਬੰਦਾ ਆਪਾਂ ਲਾ ਕੇ ਰੱਖਾਂਗੇ ਜੀ ਕਿ ਆਪਰੇਸ਼ਨ ਕਰਨਾ ਹੈ ਆਪਾਂ ਛੇ ਤਰੀਕ ਨੂੰ, ਆ ਬੰਦਾ ਤੇਰਾ ਪਹਿਲੀ ਤਰੀਕ ਨੂੰ ਉਹਨੂੰ ਇੱਕ ਬੰਦਾ ਦੇਤਾ, ਟੋਟਲ ਤੁਸੀਂ ਉਹਦੀ ਮੂਵਮੈਂਟਸ ਟਰੇਸ ਕਰੋ ਜੀ, ਸਵੇਰੇ, ਦੁਪਹਿਰੇ, ਸ਼ਾਮ, ਕਿਹੜੇ ਨਾਲ ਜਾਂਦਾ ਹੈ, ਉੱਠਦਾ ਹੈ, ਬੈਠਦਾ ਹੈ। Four to five days they are sufficient. Four to five days they are sufficient. ਉਸ ਤੋਂ ਬਾਅਦ ਇਹ ਸਿਰਫ ਸਪੈਸ਼ਲ ਬ੍ਰਾਂਚ ਦਾ ਇੱਕ ਬੰਦਾ ਹੈ ਜਿਹਨੂੰ ਪਤਾ ਹੈ, ਠੀਕ ਹੈ। ਨਾਓ ਜਿਸ ਦਿਨ ਆਪਰੇਸ਼ਨ ਹੋਣਾ ਹੈ, ਆਪਰੇਸ਼ਨ ਹੋਣਾ ਅਰਲੀ ਮਾਰਨਿੰਗ। ਇਹ ਆਪਰੇਸ਼ਨਸ ਨਾ ਦਿਨੇ ਨਹੀਂ ਹੁੰਦੇ ਕਿ ਨੌਂ ਵਜੇ ਤੱਕ ਲੋਕ ਚਲੇ ਜਾਂਦੇ ਹੈ। ਸਵੇਰੇ ਚਾਰ ਤੋਂ ਲੈ ਕੇ ਦੋ ਘੰਟੇ ਲਗਾ ਲਓ, ਤਿੰਨ ਘੰਟੇ ਲਗਾ ਲਓ, four to six, four to seven we are going to execute these operations. ਹੁਣ ਅੱਜ ਦਾ ਆਪਰੇਸ਼ਨ ਜਿਹੜਾ ਸੀਗਾ ਸਕਸੈਸਫੁਲ ਰਿਹਾ। ਡਿਟੇਲਸ ਜਿਹੜੀਆਂ ਉਹ ਬਾਅਦ ਚ ਤੁਹਾਨੂੰ ਦੱਸ ਦਿੱਤੀ ਜਾਣਗੀਆਂ। ਪੱਚੀ ਨਟੋਰੀਅਸ ਬੰਦੇ ਹੱਬੋਵਾਲ ਦੇ, ਹੱਬੋਵਾਲ ਜਨਰਲ ਏਰੀਆ, ਮੈਂ ਜਨਰਲ ਏਰੀਆ ਦੱਸ ਰਿਹਾ, ਤੇ ਜਵਾਹਰ ਨਗਰ ਕੈਂਪ ਦੇ, ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਉਹਨਾਂ ਵਿੱਚੋਂ ਛੇ ਬੰਦੇ ਜਿਹੜੇ ਸੀਗੇ ਉਹ ਘਰ ਹੀ ਮਿਲ ਗਏ, ਠੀਕ ਹੈ ਜੀ। ਰਿਕਵਰੀਜ਼ ਵੀ ਹੋਈਆਂ, ਛੋਟੀਆਂ ਹੋਈਆਂ ਲੇਕਿਨ ਰਿਕਵਰੀਜ਼ ਹੋਈਆਂ। ਤੇ ਉਨ ਪੱਚੀ ਜਿਹੜੇ ਬੰਦੇ ਸੀਗੇ, ਅੱਠ ਬੰਦੇ ਆਪਣੇ ਘਰ ਚੇਂਜ ਕਰਕੇ ਦੂਜੇ ਜ਼ਿਲ੍ਹੇ 'ਚ ਜਾ ਚੁੱਕੇ ਹੈ। ਸੋ ਬੋਲਣ ਦਾ ਮਤਲਬ ਇਹ ਹੈ ਕਿ ਤੁਸੀਂ ਟੋਟਲ ਘੇਰਾ ਪਾਓ, ਸਰਚ ਕਰੋ ਜੀ ਤਿੰਨ ਚਾਰ ਘੰਟੇ, ਕੁਝ ਮਿਲੇ ਨਾ, ਕੋਈ ਫਾਇਦਾ ਨਹੀਂ। You plan it and then execute it. ਤੇ ਇਹ ਇੱਕ ਅੱਛੀ ਕਾਮਯਾਬੀ ਹੈ, ਅੱਛੀ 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 ਸਟਾਰਟ ਹੈ। ਐਂਡ ਹਫਤਾ ਦਸ ਦਿਨ ਚ ਆਪਾਂ ਇੱਕ ਆਪਰੇਸ਼ਨ ਇਦਾਂ ਦਾ ਕਰਨਾ ਹੀ ਕਰਨਾ ਜਿਹਦੇ ਚ ਰਿਜ਼ਲਟ ਆਏ। ਹਾਂਜੀ, ਕੁਝ ਪੁੱਛੋ ਤੁਸੀਂ ਜਿਹੜਾ ਪੁੱਛਣਾ ਹੈ।
ਸਰ, ਕੈਸੇ ਆਪਰੇਸ਼ਨ ਚੱਲਦੇ ਰਹਿੰਦੇ ਆ ਕਿ ਤੁਸੀਂ ਕੀਤੇ ਜੀ, ਅੱਜ ਤੁਸੀਂ ਵੱਖਰੇ ਤਰੀਕੇ ਨਾਲ ਕੀਤੇ ਹੈ, ਤਾਂ ਕੀ ਫਰਕ ਲੱਗਿਆ?
ਜੀ। ਫਰਕ ਇਹ ਲੱਗਿਆ ਕਿ ਸਟੈਲਥ। ਤੁਸੀਂ ਉਰੀ ਦੇਖੀਏ, ਉਰੀ ਮੂਵੀ ਮੂਵੀ ਦੇਖੀ ਤੁਸੀਂ ਉਰੀ? ਕੀ ਪੂਰਾ ਨਾਂ ਕੀ ਉਹਦਾ? ਸਰਜੀਕਲ।